ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ। ਅੱਜ ਆਪਾਂ ਇੱਕ ਰੀਅਲ ਸਟੋਰੀ, ਸੋ ਬਹੁਲਾ ਸਮਾਂ ਨਾ ਲੈਂਦਾ ਹੋਇਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ। ਸੋ ਅੱਜ ਆਪਾਂ ਗੱਲ ਕਰਨੀ ਆ ਜੀ ਐਡਵਰਡ ਜੇਨ ਦੀ। ਐਡਵਰਡ ਜੇਨ ਕੌਣ ਸੀ? ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੋਟਾ ਮੋਟਾ ਦਾ। ਐਡਵਰਡ ਜੇਨ ਉਹ ਸੀ ਜਿਸ ਨੇ ਲਗਭਗ ਦੋ ਸੌ ਔਰਤਾਂ ਦੇ ਕਤਲ ਕੀਤੇ ਸੀ, ਵਿੱਚ ਇੱਕ ਉੱਨੀ ਸਾਲ ਦੀ ਕੁੜੀ ਵੀ ਸੀ ਅਤੇ ਲਗਭਗ ਉਹਦਾ ਭਰਾ ਵੀ, ਉਹਦੀ ਮਾਂ ਅਤੇ ਜਿਸ ਨਾਲ ਉਹਨੇ ਵਿਆਹ ਕਰਾਉਣਾ ਸੀ ਉਹ ਵੀ ਕੁੜੀ। ਸੋ ਕਹਾਣੀ ਦੀ ਸ਼ੁਰੂਆਤ ਹੁੰਦੀ ਆ ਜੀ ਉੱਨੀਵੀਂ ਸਦੀ ਤੋਂ। ਉੱਨੀ ਸੌ ਛੇ ਦੇ ਵਿੱਚ ਐਡਵਰਡ ਜੇਨ ਦਾ ਜਨਮ ਹੁੰਦਾ ਅਮਰੀਕਾ ਦੇ ਵਿਨਸਨ, ਇੱਥੇ ਮੈਂ ਲਿਖਿਆ ਵਿਸਕੌਨਸਿਨ ਪਿੰਡ ਦੇ ਵਿੱਚ। ਹੁਣ ਤੁਹਾਨੂੰ ਵੀ ਪਤਾ ਵੀ ਉੱਨੀਵੀਂ ਸਦੀ ਤੁਸੀਂ ਦੇਖ ਸਕਦੇ ਹੋ ਵੀ ਉਦੋਂ ਕਿਹੜਾ ਬਲੈਕ ਕੈਮਰਿਆਂ ਦਾ ਦੌਰ ਸੀ, ਜ਼ਿਆਦਾ ਡਿਜੀਟਲ ਕੁਛ ਨਹੀਂ ਸੀ। ਸੋ ਉਸ ਦੌਰ ਦੀ ਗੱਲ ਆ, ਉੱਨੀ ਸੌ ਛੇ, ਸਤਾਈ ਅਗਸਤ ਉੱਨੀ ਸੌ ਛੇ ਦੇ ਵਿੱਚ ਐਡਵਰਡ ਜੇਨ ਦਾ ਜਿਹੜਾ ਜਨਮ ਹੁੰਦਾ। ਸੋ ਮਾਤਾ ਦਾ ਨਾਂ ਹੁੰਦਾ ਲੌਰੀ ਮੈਟਰ ਮੈਟਕਾਲਫ। ਇਹ ਦੋ ਭਰਾ ਸੀ ਅਤੇ ਦੂਜਾ ਭਰਾ ਜ਼ਿਆਦਾ ਸ਼ਹਿਰ ਰਹਿੰਦਾ ਸੀ। ਇਹਦਾ ਕੰਮ ਕਾਰ ਜ਼ਿਆਦਾ ਪਿੰਡ 'ਚ ਰਹਿਣ ਕਰਕੇ ਇਸ ਨੂੰ ਸ਼ਹਿਰ ਜਾਣ ਦੀ ਜ਼ਿਆਦਾ ਇਜਾਜ਼ਤ ਨਹੀਂ ਸੀ ਅਤੇ ਆਪਣੇ ਮਾਤਾ ਦੇ ਕਹਿਣੇ ਵਿੱਚ ਸੀ। ਸੋ ਅੱਜ ਦੇ ਦੌਰ ਦੇ ਵਿੱਚ ਸਮਝ ਸਕਦੇ ਹਾਂ ਵੀ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕੈਦ ਹੋਵੋ ਅਤੇ ਆਪਣੇ ਮਾਤਾ ਪਿਤਾ ਦੇ ਵਿੱਚ ਕਹਿਣੇ ਦੇ ਵਿੱਚ ਹੋਵੋ, ਈਵਨ ਕਿ ਤੁਸੀਂ ਤੀਹਾਂ ਸਾਲਾਂ ਦੇ ਹੋ ਜਾਓ ਅਤੇ ਕਿਸੇ ਨਾਲ ਤੁਹਾਡਾ ਰਿਲੇਸ਼ਨ ਹੋਵੇ ਅਤੇ ਤੁਹਾਡੀ ਮਾਨਸਿਕਤਾ ਜਿਹੜੀ ਆ ਉਹ ਹਿੱਲ ਜਾਂਦੀ ਅਤੇ ਥੋੜ੍ਹਾ ਸਿੱਧਰਾ ਸੀ। ਸੋ ਆਪਣੀ ਮਾਤਾ ਦੇ ਕਹਿਣ ਦੇ ਵਿੱਚ ਸੀ। ਰੋਜ਼ਮੱਰਾ ਦੇ ਕੰਮ ਗਾਵਾਂ ਚੋਣੀਆਂ, ਘਾਹ ਫੂਸ ਵੱਢਣਾ ਅਤੇ ਵਾਪਸ ਆਪਣੇ ਘਰ ਨੂੰ ਆਉਣਾ, ਇਹ ਜਿਹੜੇ ਇਹਦੇ ਲੋਕਲ ਜਿਹੜੇ ਦੋ ਤਿੰਨ ਇਹਦੇ ਕੰਮ ਸੀ। ਸੋ ਇੱਕ ਦਿਨ ਇਹ ਸ਼ਹਿਰ ਜਾਂਦਾ, ਉਹਦੀ ਮੁ ਇਹਦੀ ਮੁਲਾਕਾਤ ਇਹਦੀ ਫਰੈਂਡ ਹੁੰਦੀ ਆ ਉੱਨੀ ਸਾਲਾਂ ਦੀ, ਜਿਹੜੀ ਜਿਹਨੂੰ ਕਿ ਬਾਅਦ ਦੇ ਵਿੱਚ ਪ੍ਰਪੋਜ਼ ਕਰਦਾ, ਉਸ ਨਾਲ ਵਿਆਹ ਕਰਾਉਣਾ ਹੁੰਦਾ, ਉਸ ਨੂੰ ਲਾਸਟ ਦੇ ਵਿੱਚ ਜਿਹੜਾ ਮਾਰ ਦਿੰਦਾ ਵਾ। ਅਤੇ ਇੱਕ ਦਿਨ ਇਹਦਾ ਕਹਾਣੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ? ਇੱਕ ਦਿਨ ਇਹਦਾ ਭਰਾ ਆਉਂਦਾ ਸ਼ਹਿਰ ਤੋਂ ਵਾਪਸ ਅਤੇ ਇਸ ਨੂੰ ਆ ਕੇ ਮਿਲਦਾ। ਇਹ ਯਾਰਡ ਦੇ ਵਿੱਚ ਕੰਮ ਕਰਨ ਡਿਆ ਹੁੰਦਾ, ਯਾਰਡ ਦੇ ਵਿੱਚ ਕੰਮ ਕਰਨ ਡਿਆ ਹੁੰਦਾ ਅਤੇ ਉੱਥੇ ਇਹਦਾ ਭਰਾ ਆ ਕੇ ਕਹਿੰਦਾ ਵੀ ਮੈਂ ਵਿਆਹ ਕਰਾਉਣ ਲੱਗਾ ਵਾਂ ਨਵਾਂ ਅਤੇ ਮਾਤਾ ਨੂੰ ਤੂੰ ਨਾ ਦੱਸੀਂ। ਅਤੇ ਇਹ ਕਹਿੰਦਾ ਤੂੰ ਮਾਂ ਨੂੰ ਨਾ ਦੱਸੀਂ। ਅਤੇ ਇਹ ਥੋੜ੍ਹਾ ਸਿੱਧਰਾ ਹੁੰਦਾ, ਕਹਿੰਦਾ ਵੀ ਇਹ ਤੇਰੇ ਲਈ ਗੱਲ ਗਲਤ ਹੈ ਵੀ ਮਾਂ ਨੂੰ ਤੂੰ ਦੱਸਣਾ ਚਾਹੀਦਾ। ਉਹਦੀ ਮਾਂ ਆਪਣੀ ਮਾਂ ਬਾਰੇ ਮੰਦਾ ਚੰਗਾ ਬੋਲਦਾ ਅਤੇ ਇਸ ਨੂੰ ਬੁਰਾ ਲੱਗਦਾ। ਇਹਦੀ ਮਾਂ ਜਿਹੜੀ ਇਹਦੇ ਸਾਹਮਣੇ ਤਾਂ ਉਹਨੂੰ ਮਾੜਾ ਬੋਲਦੀ ਆ, ਪਰ ਮਾਂ ਵਾਸਤੇ ਤਾਂ ਦੋਵੇਂ ਪੁੱਤ ਬਰਾਬਰ ਹੀ ਹੁੰਦੇ ਨੇ, ਚਾਹੇ ਉਹ ਚੰਗਾ ਹੋਵੇ ਚਾਹੇ ਮਾੜਾ। ਇਹ ਕੀ ਕਰਦਾ ਵਾ ਆਪ, ਜਦੋਂ ਇਹਦਾ ਭਰਾ ਦੀ ਮਾਤਾ ਬਾਰੇ ਮਾਤਾ ਮਾੜਾ ਬੋਲਦਾ ਵਾ, ਇਹ ਉਸ ਨੇ ਉਹ ਜਾਣ ਲੱਗਦਾ ਬਾਹਰ, ਇਹਦੇ ਹੱਥ 'ਚ ਲੱਕੜ ਹੁੰਦੀ ਆ, ਉਹਦੇ ਇੱਥੇ ਸਿਰ 'ਤੇ ਮਾਰਦਾ, ਉਹ ਥੱਲੇ ਡਿੱਗ ਜਾਂਦਾ ਅਤੇ ਉਹ ਇੰਨੀ ਜ਼ੋਰ ਦੀ ਵਾਰ ਕਰਦਾ ਵੀ ਉਹਦਾ ਕਤਲ ਕਰ ਦਿੰਦਾ, ਉਹਦਾ ਮਰਡਰ ਕਰ ਦਿੰਦਾ। ਇੱਕ ਦਿਨ ਲਾਸ਼ ਉੱਥੇ ਯਾਰਡ 'ਚ ਪਈ ਰਹਿੰਦੀ ਆ, ਇਹ ਬਾਹਰ ਆ ਜਾਂਦਾ। ਅਗਲੇ ਦਿਨ ਫਿਰ ਇਹਦੇ ਮਾਇੰਡ 'ਚ ਆਉਂਦਾ ਵੀ ਯਾਰ ਜੇਕਰ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਵੀ ਲਾਸ਼ ਉੱਥੇ ਪਈ ਹੈ। ਇਹ ਕੀ ਕਰਦਾ ਵਾ, ਇੱਕ ਦਿਨ ਲਾਸ਼ ਨੂੰ, ਬਰਫੀਲਾ ਇਲਾਕਾ ਹੁੰਦਾ, ਬਰਫ਼ ਬਹੁਤ ਪੈਂਦੀ, ਅਤੇ ਉੱਥੇ ਛੱਡ ਦਿੰਦਾ ਲਾਸ਼ ਨੂੰ।
ਅਤੇ ਬਾਅਦ ਦੇ ਵਿੱਚ ਇਹ ਕੀ ਕਰਦਾ ਵਾ, ਲਾਸ਼ ਨੂੰ ਲੱਕੜਾਂ ਲਾ ਕੇ ਅੱਗ ਲਾ ਦਿੰਦਾ ਅਤੇ ਘਰੇ ਫੋਨ ਕਰ ਦਿੰਦਾ, ਦੱਸਦਾ ਵੀ ਮਾਂ ਕਿਸੇ ਨੇ ਤੇਰੇ ਮੁੰਡੇ ਨੂੰ ਮਾਰਤਾ, ਮੇਰੇ ਭਰਾ ਨੂੰ ਮਾਰਤਾ। ਪੁਲਿਸ ਆਉਂਦੀ ਆ, ਜ਼ਿਆਦਾ ਕਲੂ ਨਹੀਂ ਲੱਭਦਾ, ਇਹ ਤੋਂ ਪੁੱਛਗਿੱਛ ਕਰਦੇ ਆ ਅਤੇ ਇਹ ਕਹਿੰਦਾ ਇਹਨੂੰ ਜ਼ਿਆਦਾ ਸਿਗਰਟ ਪੀਣ ਦੀ ਆਦਤ ਸੀ ਅਤੇ ਉਹਨਾਂ ਨੂੰ ਕੋਈ ਕਲੂ ਨਹੀਂ ਮਿਲਦਾ, ਇਹ ਬਚ ਜਾਂਦਾ। ਥੋੜ੍ਹੇ ਟਾਈਮ ਬਾਅਦ ਇਹ ਮਾਤਾ ਨਾਲ ਬਾਹਰ ਜਾਂਦਾ ਅਤੇ ਇਹਦੀ ਮਾਤਾ ਜਿਹੜੀ ਆ ਚੜ੍ਹਾਈ ਕਰ ਜਾਂਦੀ ਆ। ਅਤੇ ਜਿਹੜੀ ਕਹਾਣੀ ਦੀ ਸ਼ੁਰੂਆਤ ਕਿੱਥੋਂ ਹੁੰਦੀ, ਜਿਹੜੀ ਇਹਦੀ ਜਿਹਦੇ ਨਾਲ ਇਹਦਾ ਵਿਆਹ ਹੋਣਾ ਹੁੰਦਾ, ਉਹ ਇਸ ਨੂੰ ਨਾ ਕੋਮਿਕਸ ਦਿੰਦੀ, ਕਿਉਂਕਿ ਪਿਛਲੇ ਜ਼ਮਾਨੇ 'ਚ ਫੋਨ ਵਗੈਰਾ ਨਹੀਂ ਸੀ ਹੁੰਦੇ, ਕੋਮਿਕਸ ਚੱਲਦੀਆਂ ਹੁੰਦੀਆਂ ਸੀ, ਬੁੱਕਸ ਚੱਲਦੀਆਂ ਹੁੰਦੀਆਂ ਸੀ। ਤਾਂ ਬੁੱਕਸ ਦੇ ਵਿੱਚ ਇੱਕ ਮਾਡਲ ਰੋਲਸ ਹੁੰਦੇ ਨੇ, ਜਿਹੜੇ ਕਿ ਜਦੋਂ ਕਿ ਯਹੂਦੀਆਂ ਦਾ ਟਾਈਮ ਸੀ ਅਤੇ ਇਜ਼ਰਾਈਲੀਆਂ ਦਾ ਟਾਈਮ ਸੀ, ਜਿਹੜੇ ਆਪਸ ਦੇ ਵਿੱਚ ਲੜਦੇ ਸੀ, ਜਿਹੜੇ ਵੱਡੇ ਲੋਕ ਸੀ ਉਹ ਛੋਟੇ ਲੋਕਾਂ 'ਤੇ ਜ਼ੁਲਮ ਕਰਦੇ ਸੀ। ਅਤੇ ਉਹ ਜ਼ੁਲਮ ਦੀਆਂ ਜਿਹੜੀਆਂ ਕੋਮਿਕਸ ਬਣੀਆਂ ਹੋਈਆਂ ਸੀ, ਕੁਝ ਐਸੇ ਲੋਕ ਜਿਹੜੇ ਪਹਿਲਾਂ ਹੀ ਜੇਲ੍ਹਾਂ ਦੇ ਵਿੱਚ ਕ੍ਰਾਈਮ ਦੇ ਤੌਰ 'ਤੇ ਜਿਹੜੇ ਪਹਿਲਾਂ ਹੀ ਬੰਦ ਸੀ, ਅਤੇ ਉਹਨਾਂ ਦੇ ਤੌਰ ਤਰੀਕੇ ਇਹ ਸਿੱਖਦਾ, ਦੇਖਦਾ ਵੀ ਭਾਈ ਕਿਵੇਂ ਕ੍ਰਾਈਮ ਕਰਦੇ ਸੀ ਉਹ, ਅਤੇ ਉਹਨਾਂ ਦੀ ਸਟੋਰੀਆਂ ਤੋਂ ਇੰਸਪਾਇਰ ਹੋ ਕੇ ਇਹਦੇ ਮਨ 'ਚ ਪਤਾ ਨਹੀਂ ਕੀ ਚੱਲਦਾ, ਕਿਉਂਕਿ ਇਕੱਲਾ ਤਾਂ ਹੁੰਦਾ, ਇਕੱਲਾ ਬੰਦਾ ਸਾਈਕੋ, ਸਾਈਕੋ ਜਿਹੜਾ ਬੰਦਾ ਉਹ ਕੁਛ ਵੀ ਕਰ ਸਕਦਾ, ਪਾਪੀ ਕੋ ਪਾਪ ਪਿਆਰਾ। ਇਹਦੀਆਂ ਫੋਟੋਜ਼ ਮੈਂ ਉੱਪਰ ਲਾਈਆਂ, ਤੁਸੀਂ ਦੇਖ ਸਕਦੇ ਆ। ਸੋ ਜਿਵੇਂ ਪਾਪੀ ਕੋ ਪਾਪ ਪਿਆਰਾ, ਇਹ ਕੰਮ ਭਾਈ ਇਹਦਾ ਦਿਮਾਗ ਜਦੋਂ ਮਾਤਾ ਇਹਦੀ ਚੜ੍ਹਾਈ ਕਰ ਜਾਂਦੀ ਆ, ਮਰ ਜਾਂਦੀ ਆ, ਉਹਦੇ ਤੋਂ ਬਾਅਦ ਇਹਦੀ ਕਹਾਣੀ ਦੀ ਜਿਹੜੀ ਸ਼ੁਰੂਆਤ ਜਿਹੜੀ ਸ਼ੁਰੂ ਹੋ ਜਾਂਦੀ। ਕਾਮਿਕਸ ਤੇ ਪਹਿਲਾਂ ਹੀ ਪੜ੍ਹਦਾ ਹੁੰਦਾ ਮਾਤਾ ਦੇ ਉਹਦੇ ਤੋਂ ਹੀ। ਇਹ ਕੁਝ ਸੈਕਸ਼ੂਅਲ ਹਰਾਸਮੈਂਟ ਹੁੰਦਾ ਵੀ ਕੁਝ ਗਲਤ ਕੰਮ ਕਰਦਾ ਆਪਣੇ ਕਮਰਿਆਂ 'ਚ, ਜਿਹੜੇ ਮੁੰਡੇ ਤੁਸੀਂ ਸਮਝ ਸਕਦੇ ਹੋ। ਮਾਤਾ ਇਹਦੀ ਫੜ ਲੈਂਦੀ ਸੀ। ਮਾਤਾ ਇਹਦੀ ਕਹਿੰਦੀ ਸੀ ਵੀ ਤੈਨੂੰ ਮਾਂ ਤੋਂ ਪਿਆ ਵੱਧ ਪਿਆਰ ਕੋਈ ਨਹੀਂ ਕਰਦਾ, ਇਸ ਕਰਕੇ ਜਿਹੜਾ ਉਸ ਚੀਜ਼ਾਂ ਦੇ ਵਿੱਚ ਫਸਿਆ ਹੋਇਆ ਸੀ। ਸੋ ਬਹੁਲਾ ਸਮਾਂ ਨਾ ਲੈਂਦੇ ਮੈਂ ਤੁਹਾਨੂੰ ਸ਼ੁਰੂਆਤ ਜਿਹੜਾ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਬਾਈ, ਇੰਨਾ ਕੁ ਬਰੂਟਲ ਹੈ, ਜੇਕਰ ਤੁਸੀਂ ਇਹਦੇ ਫਿਲਮ ਦੇ ਅੱਠ ਪਾਰਟ ਤੁਸੀਂ ਦੇਖ ਲਓ ਤਾਂ ਤੁਸੀਂ ਦੰਗ ਰਹਿ ਜਾਓਗੇ ਬਾਈ ਕੀ ਚੀਜ਼ ਆ। ਸੋ ਇਹ ਕੀ ਕਰਦਾ, ਇਹ ਜਦੋਂ ਆਪਣੀ ਮਾਤਾ ਨੂੰ ਦਫਨਾ ਕੇ ਘਰ ਜਾਂਦਾ ਅਤੇ ਉਹਦੀ ਕੁਰਸੀ 'ਤੇ ਬੈਠਦਾ ਐਵੇਂ ਕਰਕੇ ਜਿਵੇਂ ਮੈਂ ਸੋਫੇ 'ਤੇ ਬੈਠਾ, ਇੱਕਦਮ ਆਵਾਜ਼ ਆਉਂਦੀ, ਉੱਠ ਮੇਰੀ ਕੁਰਸੀ ਤੋਂ। ਮਾਤਾ ਦੀ ਕਹਿੰਦੀ ਹੈਂ, ਫਿਰ ਇਹ ਗੱਲ ਕਰਦਾ ਆਪਣੀ ਮਾਂ ਦੇ ਨਾਲ। ਇਹਨੂੰ ਐਂ ਲੱਗਦਾ ਜਿਵੇਂ ਮਾਤਾ ਮੇਰੀ ਗੱਲ ਕਰਨ ਡਈ ਹੈ। ਮਾਤਾ ਇਹਨੂੰ ਕਹਿੰਦਾ ਵੀ ਮੈਂ ਤੈਨੂੰ ਜਿੰਦਾ ਕਰ ਸਕਦਾ। ਮਾਤਾ ਇਹਦੀ ਕਹਿੰਦੀ ਹਾਂ ਤੂੰ ਮੈਨੂੰ ਜਿੰਦਾ ਕਰ ਸਕਦਾ। ਇਹ ਕੀ ਕਰਦਾ ਵਾ, ਉੱਥੇ ਜਾ ਕੇ ਬਾਈਬਲ ਦੇ ਕੁਛ ਪੰਨੇ ਪੜ੍ਹਦਾ। ਮਾਤਾ ਆਪਣੀ ਜਿਹੜੀ ਇਹਦੀ ਗੱਡੀ ਹੁੰਦੀ ਆ ਆਲਰੇਡੀ ਧਰਤੀ 'ਚ, ਉਹਨੂੰ ਕੱਢਦਾ, ਟਰੱਕ 'ਚ ਸਿੱਟਦਾ, ਆਪਣੇ ਘਰੇ ਲੈ ਆਉਂਦਾ। ਘਰੇ ਲਿਆ ਕੇ ਫਿਰ ਭਾਈ ਉਹ ਇੱਥੋਂ ਸ਼ੁਰੂ ਕਹਾਣੀ ਦੀ ਸ਼ੁਰੂਆਤ ਜਿਹੜੀ ਸ਼ੁਰੂ ਹੁੰਦੀ ਹੈ, ਕੋ ਕਟਰ ਹੁੰਦੇ ਨੇ, ਕਰਦਾਂ ਹੁੰਦੀਆਂ ਨੇ ਅਤੇ ਹਥੌੜੇ ਵਗੈਰਾ ਹੁੰਦੇ। ਇਹ ਕੀ ਕਰਦਾ, ਆਪਣੀ ਮਾਤਾ ਦੀ ਜਿਹੜੀ ਆ ਮਾਤਾ ਨੂੰ ਪਹਿਲਾਂ ਨਵ੍ਹਾਉਂਦਾ ਚੰਗਾ, ਉਹਨੂੰ ਸਾਫ਼ ਸਫਾਈ ਕਰਕੇ ਕੈਮੀਕਲਸ ਲਾਉਂਦਾ, ਉਹਦੀ ਬੋਡੀ ਨੂੰ ਬੋਇਲ ਕਰਦਾ ਅਤੇ ਉਹਦੀ ਸਕਿਨ ਲਾਹ ਦਿੰਦਾ। ਸਕਿਨ ਲਾਹ ਕੇ ਇਹਦੇ ਕੋਲ ਇਤਨਾ ਮੇਰੇ ਜਿੱਥੇ ਮੈਂ ਬੈਠਾ ਇਹ ਚੇਅਰ ਲਾ ਲਓ ਤੁਸੀਂ ਚੇਅਰ, ਕੀ ਕਰਦਾ ਵਾ, ਆਪਣੀ ਮਾਤਾ ਦੀ ਬੋਡੀ ਦਾ ਜਿਹੜਾ ਇੱਧਰਲਾ ਹਿੱਸਾ ਉਹ ਲਾਹ ਕੇ ਅਤੇ ਉਹ ਕੁਰਸੀ 'ਤੇ ਚਿਪਕਾ ਦਿੰਦਾ। ਬਾਅਦ 'ਚ ਹਥੌੜਿਆਂ ਦੇ ਨਾਲ ਜਦੋਂ ਮਾਸ ਸੁੱਕ ਜਾਂਦਾ, ਉਸ ਨੂੰ ਸੂਈ ਧਾਗੇ ਨਾਲ ਸੀਣ ਲੱਗ ਪੈਂਦਾ। ਬਾਈ ਇੰਨਾ ਬਰੂਟਲ, ਜਦੋਂ ਸੀਣ ਲਿਆਂਦਾ ਮਾਸ ਦਾ ਟੁਕੜਾ ਥੋੜ੍ਹਾ ਜਿਹਾ ਪਾੜ ਜਾਂਦੀ। ਮਾਤਾ ਕਹਿੰਦੀ ਹੌਲੀ ਕੰਮ ਕਰ। ਇਹਨੂੰ ਐਂ ਲੱਗਦਾ ਜਿਵੇਂ ਮੈਂ ਆਪਣੀ ਨਾ ਮਾਤਾ ਦੇ ਨਾਲ ਗੱਲਾਂ ਕਰ ਰਿਹਾ ਹੁੰਦਾ। ਬਾਈ ਇਹ ਕੀ ਕਰਦਾ, ਕੁਰਸੀ ਜਦੋਂ ਮਾਸ ਸੁੱਕ ਜਾਂਦਾ ਉਹਦਾ ਲੈਦਰ ਵਾਂਗੂ ਚਮੜੇ ਵਾਂਗੂ ਬਣ ਜਾਂਦਾ, ਫਿਰ ਕੇਲ ਦੇ ਨਾਲ ਠੋਕ ਦਿੰਦਾ।
ਹਾਲੇ ਵੀ ਇੱਥੇ ਗੱਲ ਨਹੀਂ ਮੁੱਕਦੀ। ਜਦੋਂ ਉਹ ਕੰਮ ਖਤਮ ਹੋ ਜਾਂਦਾ, ਇੱਕ ਦਿਨ ਆਪਣੀ ਉਹ ਕੁੜੀ ਨੂੰ ਵਾਪਸ ਘਰੇ ਲੈ ਕੇ ਆਉਂਦਾ। ਜਦੋਂ ਉਹ ਕੁੜੀ ਘਰੇ ਆਉਂਦੀ, ਉਹ ਦੇਖਦੀ ਕੁਝ ਉਹਨੂੰ ਸਹੀ ਨਹੀਂ ਲੱਗਦਾ। ਉਹ ਦੇਖਦੀ ਆ ਵੀ ਇਹ ਕੀ ਆ, ਉਹਨੂੰ ਦੱਸਦਾ ਵੀ ਇਹ ਮੈਂ ਇਸ ਚੀਜ਼ ਦਾ ਬਣਾਇਆ, ਅਤੇ ਉਹ ਕੁੜੀ ਬੜਾ ਡਰ ਜਾਂਦੀ, ਉਹ ਭੱਜ ਜਾਂਦੀ ਸ਼ਹਿਰ। ਚਲੋ ਉਹ ਗੱਲ ਅਲੱਗ, ਐਂਡ 'ਤੇ ਉਹਦਾ ਵੀ ਸੀਨ ਉਹ ਵੀ ਬੜਾ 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 ਹੀ ਬੜਾ ਵਧੀਆ, ਬੜਾ ਵਧੀਆ ਕੀ ਬੜਾ ਬਰੂਟਲ ਤਰੀਕੇ ਨਾਲ ਉਸ ਕੁੜੀ ਨੂੰ ਵੀ ਮਾਰਦਾ। ਅਤੇ ਬਾਅਦ 'ਚ ਕੀ ਕਰਦਾ, ਇੱਕ ਬਾਰ 'ਚ ਜਾਂਦਾ, ਉੱਥੇ ਇਹਦੀ ਮਾਂ ਦੀ ਜਿਹੜੀ ਸਹੇਲੀ ਹੁੰਦੀ, ਇੱਕ ਔਰਤ ਹੁੰਦੀ ਬਜ਼ੁਰਗ, ਉਹਦੇ ਨਾਲ ਗੱਲਬਾਤ ਕਰਦਾ ਵਾ। ਉਹ ਕਹਿੰਦੀ ਤੈਨੂੰ ਮੈਂ ਕੁਝ ਕੁੜੀਆਂ ਆਫਰਸ ਕਰਦੀ ਹਾਂ ਅਤੇ ਤੂੰ ਉਹਨਾਂ ਨੂੰ ਮਿਲ, ਉਹਨਾਂ ਨੂੰ ਬੜਾ ਸ਼ੌਂਕ ਹੈ ਇੱਥੇ ਆ ਕੇ ਘੁੰਮਣ ਫਿਰਨ, ਉਹਨਾਂ ਨੂੰ ਘੁਮਾ ਅਤੇ ਉਹਨਾਂ ਨੂੰ ਟਾਈਮ ਸਪੈਂਡ ਕਰ। ਇਹ ਉਸ ਚੀਜ਼ ਨੂੰ ਥੋੜ੍ਹਾ ਇਗਨੋਰ ਕਰਕੇ ਇੱਕ ਵਾਪਸ ਉਸ ਦੁਨੀਆ ਦੇ ਵਿੱਚ ਚੱਲ ਜਾਂਦਾ ਜਿਹੜੀਆਂ ਕਿ ਕੋਮਿਕਸ ਪੜ੍ਹਦਾ। ਉੱਥੇ ਦੇਖਦਾ ਇਹ ਕੀ ਕਰਦਾ, ਇਸਦੇ ਮਨ ਉਹ ਬਹਿਸ ਹੋ ਜਾਂਦੀ ਬੁੱਢੀ ਦੇ ਨਾਲ ਇਹਦੀ ਥੋੜ੍ਹੀ, ਇਹਦੇ ਕੋਲ ਬੰਦੂਕ ਪਹਿਲਾਂ ਦੀ ਬਾਰਾਂ ਬਾਰ ਟੰਗੀ। ਇਹ ਕੀ ਕਰਦਾ, ਉਹਦੇ ਮੱਥੇ 'ਤੇ ਗੋਲੀ ਮਾਰਦਾ। ਇੱਥੇ ਮੱਥੇ 'ਤੇ ਗੋਲੀ ਮਾਰ ਕੇ ਸੇਮ ਐਜ਼ it is ਉਸ ਨੂੰ ਵੀ ਆਪਣੇ ਟਰੱਕ 'ਚ ਪਾਉਂਦਾ, ਘਰੇ ਲੈ ਜਾਂਦਾ ਅਤੇ ਉਸ ਔਰਤ ਦਾ ਵੀ ਕਤਲ ਕਰ ਦਿੰਦਾ ਅਤੇ ਉਸ ਔਰਤ ਦੀ ਵੀ ਬਾਡੀ ਲੈ ਕੇ ਉਸ ਦਾ ਵੀ ਫੇਸ ਦਾ ਜਿਹੜਾ ਮਾਸਕ ਬਣਾ ਲੈਂਦਾ, ਵਾਲ ਵੱਖਰੇ ਕਰ ਲੈਂਦਾ, ਕੁਝ ਬਾਡੀ ਦੇ ਪਾਰਟ ਇਹ ਖਾ ਜਾਂਦਾ ਅਤੇ ਕੁਝ ਬਾਡੀ ਦੇ ਪਾਰਟ ਇਹ ਫਰਿੱਜ 'ਚ ਰੱਖ ਦਿੰਦਾ, ਕੁਝ ਦਿਮਾਗ ਵਗੈਰਾ ਜਿਹੜੇ ਆ ਉਹ ਉਬਾਲ ਲੈਂਦਾ, ਬੋਇਲਡ ਕਰ ਲੈਂਦਾ ਆਪਣੇ ਖਾਣ ਵਾਸਤੇ। ਹੋ ਭਾਈ, ਰੀਅਲ ਕਿਆ ਕਿਤਨਾ ਕਿਤਨਾ ਦੀ ਬਾਈ ਦੁਨੀਆ ਬੈਠੀ, ਕਿਤਨਾ ਲੋਕ ਕਰ ਲੈਂਦੇ ਨੇ ਇਹ ਚੀਜ਼। ਅਤੇ ਉਹਦੇ ਨਾਲ ਵੀ ਸੇਮ ਐਜ਼ it is ਕਰਦਾ, ਲੈਂਪ ਬਣਾਉਂਦਾ। ਜਿਵੇਂ ਹੁਣ ਆਹ ਮੇਰੇ ਪਿੱਛੇ ਆਹ ਤੁਸੀਂ ਆਹ ਦੇਖੋ, ਆਹ ਵਾ ਲੈਂਪ, ਲੈਂਪ ਮੇਰਾ ਉੱਧਰ ਪਿਆ। ਲੈਂਪ ਕੀ ਕਰਦਾ, ਲੈਂਪ ਦੀਆਂ ਝਾਲਰਾਂ ਲਾਹ ਲੈਂਦਾ ਅਤੇ ਉਵੇਂ ਕਰਦਾ, ਸੂਈ ਧਾਗੇ ਦੇ ਨਾਲ ਜਿਹੜਾ ਮਾਸ ਔਰਤਾਂ ਦੀ ਚਮੜੀ ਦਾ ਲਾਹੁੰਦਾ, ਉਹਦੇ ਲੈਂਪ ਬਣਾ ਲੈਂਦਾ, ਸੋਫੇ ਬਣਾ ਲੈਂਦਾ ਅਤੇ ਇਸ ਤਰ੍ਹਾਂ ਦੇ ਇਹਨੂੰ ਸ਼ੌਂਕ ਪੈ ਗਿਆ। ਇਹ ਸਿਲਸਿਲਾ ਹਾਲੇ ਇੱਥੇ ਵੀ ਨਹੀਂ ਰੁਕਦਾ। ਫਿਰ ਇਹ ਕੀ ਕਰਦਾ, ਜਿਸ ਕੁੜੀ ਦੇ ਜਿਸ ਕੁੜੀ ਇਹਨੂੰ ਕੋਮਿਕਸ ਦਿੰਦੀ ਆ, ਉਸ ਨੂੰ ਇਹ ਜਾਲ 'ਚ ਫਸਾਉਂਦਾ, ਫਿਰ ਸ਼ਹਿਰ ਜਾਂਦਾ, ਉਹਦੇ ਨਾਲ ਮੈਰਿਜ ਦਾ ਉਹਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ। ਉਹ ਇਹਦੇ ਜਾਲ 'ਚ ਫਸ ਜਾਂਦੀ, ਪਿਆਰ 'ਚ ਕੁੜੀਆਂ ਹੁੰਦੀਆਂ ਭੋਲੀਆਂ, ਪਿਆਰ 'ਚ ਫਸ ਜਾਂਦੀਆਂ। ਇਹ ਕੀ ਕਰਦਾ, ਉਸ ਨੂੰ ਰਿੰਗ ਗਿਫ, ਉਹ ਕਹਿੰਦੀ ਵੀ ਮੈਨੂੰ ਆਹ ਰਿੰਗ ਚਾਹੀਦੀ ਆ, ਕਿਸੇ ਔਰਤ ਦੀ ਹੁੰਦੀ ਉਸ ਸਮੇਂ ਦੀ। ਇਹ ਕੀ ਕਰਦਾ, ਫਿਰ ਉੱਥੇ ਜਾਂਦਾ, ਕਬਰਾਂ ਖੋਦਦਾ, ਕਬਰ ਦੇ ਵਿੱਚ ਉਹ ਬੀਬੀ ਜਿਹੜੀ ਹੁੰਦੀ ਆ ਉਹਦੀ ਕਬਰ ਖੋਦਦਾ ਬਾਈ, ਰਾਤ ਨੂੰ ਜਾਂਦਾ ਅਤੇ ਉਸਦੇ ਹੱਥ 'ਚੋਂ ਜਿਹੜੀ ਆ ਉਹਦੀ ਉਂਗਲੀ ਤੋੜ ਕੇ ਰਿੰਗ ਕੱਢ ਕੇ ਅਤੇ ਇਹਨੂੰ ਪਾ ਦਿੰਦਾ। ਉੱਥੇ ਗੱਲ ਨਹੀਂ ਮੁੱਕਦੀ, ਫਿਰ ਇਹਨੂੰ ਘਰੇ ਲੈ ਜਾਂਦਾ। ਲਾਸਟ ਦੇ ਵਿੱਚ ਜਦੋਂ ਉਹ ਕੁੜੀ ਘਰੇ ਜਾਂਦੀ ਆ, ਸਾਫ਼ ਸਫਾਈ ਕਰਦੀ, ਤਾਂ ਉਸ ਨੂੰ ਪਤਾ ਲੱਗਦਾ ਵੀ ਸਾਰੇ ਪਾਸੇ 'ਤੇ ਖੂਨ ਖਿਲ ਰਿਹਾ ਵਾ, ਵੀ ਇੱਥੇ ਬਾਡੀ ਪਾਰਟਸ ਪਏ ਨੇ। ਉਹ ਬੜਾ ਡਰ ਜਾਂਦੀ। ਐਂਡ ਦੇ ਵਿੱਚ ਕੁੜੀ ਨੂੰ ਵੀ ਉਸ ਨੂੰ ਕੁੜੀ ਨੂੰ ਵੀ ਫੜ ਲੈਂਦਾ, ਉਸ ਕੁੜੀ ਨਾਲ ਵੀ ਗਲਤ ਕੰਮ ਕਰਦਾ ਅਤੇ ਉਹਦੇ ਨਾਲ ਵੀ ਉਹਦੇ ਸਿਰ 'ਚ ਹਥੌੜੇ ਮਾਰਦਾ। ਇਹ ਬੰਦਾ ਕੀ ਕਰਦਾ, ਹਥੌੜਾ ਲੈ ਲੈਂਦਾ, ਉਹਦੇ ਸਿਰ 'ਚ ਇੱਥੇ ਮਾਰਦਾ, ਡਰਾਉਂਦਾ ਉਹਨੂੰ, ਦੋ ਤਿੰਨ ਚਾਰ ਪੰਜ ਛੇ ਵਾਰੀ ਉਹਦਾ ਸਾਰਾ ਸਿਰ ਜਿਹੜਾ ਡੈਮੇਜ ਕਰ ਦਿੰਦਾ। ਉਹਦੇ ਨਾਲ ਵੀ ਸੇਮ ਐਜ਼ it is ਇਵੇਂ ਕਰਦਾ। ਉਸ ਤੋਂ ਬਾਅਦ ਨਹੀਂ ਗੱਲ ਰੁਕਦੀ। ਉਸ ਤੋਂ ਬਾਅਦ ਇੱਕ ਹੋਰ ਬੀਬੀ ਨੂੰ ਟਾਰਗੇਟ ਕਰਦਾ, ਇੱਕ ਹੋਰ ਬੀਬੀ ਨੂੰ ਟਾਰਗੇਟ ਕਰਦਾ। ਉਹ ਇਸ ਨਾਲ ਪਿਆਰ ਕਰਦੀ ਹੁੰਦੀ, ਉਹ ਕਹਿੰਦੀ ਤੂੰ ਬਸ ਮੇਰਾ ਹੀ ਆ, ਔਨ ਦੀ ਔਰਤ ਆ। ਉਹ ਉਹ ਇਸ ਨੂੰ ਕੀ ਕਰਦਾ, ਉਸ ਦੇ ਵੀ ਮੱਥੇ 'ਚ ਗੋਲੀ ਮਾਰਦਾ ਤੇ ਘਰੇ ਲੈ ਆਉਂਦਾ। ਸੇਮ ਐਜ਼ it is ਹਰੇਕ ਬਾਡੀ ਨਾਲ ਇਵੇਂ ਕਰਦਾ। ਦੋ ਬੰਦੇ ਰਾਤ ਨੂੰ ਘੁੰਮਦੇ ਘੁਮਾਉਂਦੇ ਉੱਥੇ ਆ ਜਾਂਦੇ ਆ ਤੇ ਇਹ ਆਪਣੇ ਯਾਰਡ ਦੇ ਵਿੱਚ ਲੱਗਾ ਹੁੰਦਾ, ਜਿਵੇਂ ਪਿੰਡਾਂ ਦੇ ਵਿੱਚ ਨਾ ਉਹ ਬਣੇ ਹੁੰਦੇ ਅੰਦਰ ਜਿੱਥੇ ਪਰਾਲੀ, ਤੂੜੀ, ਡੱਕਾ, ਡੰਗਰ ਵਗੈਰਾ ਰੱਖੇ ਹੁੰਦੇ ਉੱਥੇ। ਉਹ ਇੱਥੇ ਕੀ ਕੀਤਾ ਹੁੰਦਾ, ਬਾਡੀ ਨੂੰ ਨਾ ਇਹਨੇ ਐਂ ਟੰਗਿਆ ਹੁੰਦਾ ਨੰਗੀ ਬੀਬੀ ਨੂੰ, ਨਿਊਡ ਆਹ ਲੱਤਾਂ ਜਿਹੜੀਆਂ ਤਾਂਹ ਲਾਈਆਂ ਹੁੰਦੀਆਂ, ਹੱਥ ਐਂ ਕੀਤੇ ਹੁੰਦੇ ਆ ਤੇ ਬੀਬੀ ਦਾ ਜਿਹੜਾ ਛਾਤੀ ਆ ਤੇ ਥੱਲੜਾ ਮੇਨ ਪਾਰਟ ਆ ਉਹ ਕਟਰ ਦੇ ਨਾਲ ਕੱਟਣ ਡਿਆ ਹੁੰਦਾ। ਤੇ ਦੋ ਬੰਦੇ ਉੱਥੇ ਆ ਜਾਂਦੇ ਬਾਈ, ਇਹਨੂੰ ਦੇਖ ਲੈਂਦੇ, ਇਹ ਕੀ ਕਰਦਾ, ਉਹਨਾਂ ਦੋਵਾਂ ਬੰਦਿਆਂ ਨੂੰ ਵੀ ਫੜ ਲੈਂਦਾ। ਤੁਹਾਡਾ ਭਲਾ ਹੋ ਜੇ। ਉਹ ਭੱਜਦੇ ਆ ਜਾਨ ਬਚਾ ਕੇ, ਜੰਗਲ ਦੇ ਵਿੱਚ ਕਟਰ ਲੈ ਕੇ ਭੱਜਦਾ ਨਾ ਹੂੰ ਹੂੰ ਹੂੰ, ਤੇ ਉਹਨਾਂ ਬੰਦਿਆਂ ਨੂੰ ਵੀ ਬੜੇ ਬਰੂਟਲ ਤਰੀਕੇ ਦੇ ਨਾਲ ਮਾਰ ਕੇ ਉਹਨਾਂ ਨੂੰ ਵੀ ਆਪਣੇ ਘਰ 'ਚ ਸਿੱਟ ਲੈਂਦਾ ਤੇ ਉਹਨਾਂ ਤੇ ਵੀ ਸੇਮ ਐਕਸਪੈਰੀਮੈਂਟ ਕਰਿਆ ਕਰਦਾ। ਬਾਅਦ ਦੇ ਵਿੱਚ ਪੁਲਿਸ ਨੂੰ ਇਹਦੇ ਤੇ ਸ਼ੱਕ ਹੁੰਦਾ, ਪੁਲਿਸ ਉੱਥੇ ਪਹੁੰਚਦੀ ਹੈ ਜਿੱਥੇ ਕਿ ਆਖਰੀ ਬੀਬੀ ਨੂੰ ਮਾਰਦਾ ਵਾ। ਜਦੋਂ ਆਖਰੀ ਬੀਬੀ ਦਾ ਕਤਲ ਕਰਦਾ ਤਾਂ ਪੁਲਿਸ ਜਿਹੜਾ ਸਾਰੇ ਪਾਸੇ ਬਾਰ ਦੇ ਵਿੱਚ ਲੱਭਦੀ ਆ ਵੀ ਭਾਈ ਇੰਨੇ ਕਤਲ ਹੋ ਰਹੇ, ਕੌਣ ਕਰ ਰਿਹਾ। ਸੋ ਉੱਥੇ ਇੱਕ ਗਿਫਟ ਪਿਆ ਹੁੰਦਾ ਜਿਹੜਾ ਕਿ ਉਹ ਬੀਬੀ ਨੇ ਇਹਨੂੰ ਦੇਣਾ ਹੁੰਦਾ, ਉਹ 'ਤੇ ਇਹਦਾ ਨਾਂ ਲਿਖਿਆ ਹੁੰਦਾ ਵਾ ਐਡਵਰਡ ਜੇਨ। ਸੋ ਪੁਲਿਸ ਨੂੰ ਸ਼ੱਕ ਪੈਂਦਾ। ਫਿਰ ਕੀ ਕਰਦੇ ਆ, ਦੋ ਪੁਲਿਸ ਵਾਲੇ ਜਾਂਦੇ ਆ, ਇਹਨਾਂ ਦੇ ਘਰ ਜਾਂਦੇ ਆ। ਜਦੋਂ ਇਹਨਾਂ ਦੇ ਘਰ ਜਾਂਦੇ ਆ ਤੇ ਉਦੋਂ ਇਹ ਘਰੇ ਨਹੀਂ ਹੁੰਦਾ, ਸ਼ਹਿਰ ਗਿਆ ਹੁੰਦਾ ਕਿਸੇ ਕੰਮ ਵਾਸਤੇ। ਤੋਂ ਸੋ ਜਦੋਂ ਪੁਲਿਸ ਵਾਲੇ ਅੰਦਰ ਜਾਂਦੇ ਆ, ਉਹ ਇਨਵੈਸਟੀਗੇਸ਼ਨ ਕਰਦੇ ਆ ਤਾਂ ਬਾਈ ਅੰਦਰ ਇੰਨੀ ਸਮੈਲ, ਇੰਨਾ ਕੂੜਾ ਕਰਕਟ, ਇੰਨਾ ਗੰਦ ਤੇ ਚਾਰੇ ਪਾਸੇ ਖੂਨ ਦੇ ਛਿੱਟੇ, ਅੰਤੜੀਆਂ ਜਿਹੜੀਆਂ ਹੁੰਦੀਆਂ ਬੰਦਿਆਂ ਦੀਆਂ ਉਹ ਕਿਤੇ ਸੁੱਟੀਆਂ ਹੁੰਦੀਆਂ, ਦਿਮਾਗ ਇਹਨੇ ਬੋਇਲਡ ਕਰਨ, ਦਿਮਾਗ ਨਾ ਇਹਨੇ ਉਹ 'ਚ ਪਾਇਆ ਹੁੰਦਾ ਵਾ, ਇੱਕ ਕੌਲਾ ਹੁੰਦਾ ਉਹਦੇ 'ਚ ਪਾ ਕੇ ਨਾ ਬੋਇਲ ਕਰਨ ਡਿਆ ਹੁੰਦਾ ਦਿਮਾਗ ਨੂੰ, ਤੇ ਤਿੱਖੇ ਤਿੱਖੇ ਔਜ਼ਾਰ ਮਿਲਦੇ ਨੇ ਤੇ ਉਸ ਤਰ੍ਹਾਂ ਬੜਾ ਬਰੂਟਲ ਤਰੀਕੇ ਦੇ ਨਾਲ ਜਿਵੇਂ ਬੰਦਿਆਂ ਨੂੰ ਮਾਰਦਾ ਗਾ। ਫਰਿੱਜ 'ਚ ਬਾਡੀ ਦੇ ਪੀਸ ਲੱਗੇ ਨੇ ਤੇ ਬੀਬੀਆਂ ਦੇ ਜਿਹੜੇ ਮੇਨ ਪਾਰਟ ਹੁੰਦੇ ਨੇ ਆਪਣੇ ਥੱਲੇ ਪ੍ਰਾਈਵੇਟ ਪਾਰਟ ਜਿਹੜੇ ਹੁੰਦੇ ਨੇ, ਉਹ ਪ੍ਰਾਈਵੇਟ ਪਾਰਟ ਇਹਨੇ ਕੀ ਕੀਤਾ ਹੁੰਦਾ ਵਾ, ਇੱਕ ਵੱਖਰੇ ਬਾਕਸ ਦੇ ਵਿੱਚ ਪਾਏ ਹੁੰਦੇ ਨੇ। ਸੋ ਜਦੋਂ ਪੁਲਿਸ ਇਹ ਚੀਜ਼ਾਂ ਨੂੰ ਦੇਖਦੀ ਆ, ਉਹ ਜਿਹੜਾ ਜਿਹੜਾ ਪੁਲਿਸ ਵਾਲਾ ਹੁੰਦਾ ਉਹਦੀ ਵੀ ਮਾਤਾ ਜਿਹੜੀ ਇਹਨੇ ਮਾਰੀ ਹੁੰਦੀ ਆ, ਤੇ ਉਹ ਬੜਾ ਉਸ ਟਾਈਮ ਰੋਂਦਾ ਤੇ ਉਹ ਦੋਵੇਂ ਸਲਾਹ ਕਰਦੇ ਤੇ ਇੱਕਦਮ ਹੈਰਾਨ ਹੋ ਜਾਂਦੇ, ਬਾਈ ਇਹ ਕੀ ਬਣ ਗਿਆ। ਬਾਈ ਯਾਰ ਹੁਣ ਆਪਾਂ ਕਿਤੇ ਜਾਵਾਂਗੇ, ਸਾਹੀ ਨੋਰਮਲੀ ਯਾਰ ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਉਹਦੀ ਫਰਿੱਜ ਦੇ ਵਿੱਚ ਸਾਨੂੰ ਬਾਂਹ ਕੱਟੀ ਮਿਲ ਜਾਵੇ, ਬਾਈ ਸਾਡਾ ਕੀ ਹਾਲ ਹੋਊਗਾ। ਸੋ ਇੱਥੋਂ ਇੱਕ ਸੋਚਣ ਦੀ ਦੇਰ ਲੋਕਾਂ ਦੇ ਮਾਈਂਡ ਤੇ ਐਵੇਂ ਕਿਸੇ ਦੇ ਲੋਕਾਂ ਦੇ ਘਰਾਂ 'ਚ ਵੀ ਨਹੀਂ ਜਾਣਾ ਚਾਹੀਦਾ। ਇੱਕ ਸਿੱਖਿਆ, ਕਿਸੇ ਦਾ ਤੁਹਾਨੂੰ ਪਤਾ ਨਹੀਂ ਮਾਈਂਡ ਸੈੱਟ ਦਾ, ਜੇਕਰ ਉਹ ਪਾਗਲ ਆ, ਸਾਈਕੋ, ਉਹ ਤੁਹਾਨੂੰ ਕੀ ਕਰਦੇ। ਸੋ ਇਸ ਤਰ੍ਹਾਂ ਦੇ ਹੁਣ ਤਾਂ ਕੇਸਿਸ ਹੱਲੇ ਵੀ ਬਹੁਤ ਜ਼ਿਆਦਾ ਬਾਰੇ ਡਾਰਕ ਵੈਬ ਸੀਰੀਜ਼ ਨੇ ਜਿਹੜੀਆਂ ਕਿ ਆਪਾਂ ਨਾਰਮਲ ਟੀਵੀਜ਼ ਤੇ ਨੇ, ਹੱਲੇ ਵੀ ਇਹਦੇ ਪਾਰਟਸ ਜਿਹੜੇ ਹੱਲੇ ਵੀ ਵਿਕਦੇ। ਸੋ ਇਹ ਗੱਲ ਅਲੱਗ ਆਪਾਂ ਐਂਡ ਵੀਡੀਓ ਤੇ ਗੱਲ ਕਰਾਂਗੇ। ਸੋ ਬਾਈ ਉਹ ਪਿੱਛੋਂ ਕੀ ਕਰਦੇ ਆ, ਬੈਕਅਪ ਲੈ ਕੇ ਆਉਂਦੇ ਆ ਵੀ ਜੇ ਉਹ ਦੋਵੇਂ ਰਹਿੰਦੇ ਤੇ ਜੇ ਇਹਨੂੰ ਪਤਾ ਲੱਗਦਾ ਇਹਨੇ ਉਹਨਾਂ ਦੋਵਾਂ ਨੂੰ ਮਾਰ ਦੇਣਾ ਸੀ। ਉਹ ਪਿੱਛੋਂ ਜਾਂਦੇ, ਸ਼ੈਰਿਫ ਜਾਂਦੇ ਨੇ, ਸਿਟੀ ਨੂੰ ਜਾਂਦੇ ਨੇ, ਤਾਂ ਬੈਕਅਪ ਲੈ ਕੇ ਆਉਂਦੇ ਨੇ। ਜਦੋਂ ਬੈਕਅਪ ਪਲਾਨ ਆਉਂਦਾ ਸਾਰਾ, ਵਾਪਸ ਆਉਂਦੇ ਨੇ ਲੋਕ, ਤਾਂ ਘੱਟੋ ਘੱਟ ਨਹੀਂ ਤੇ ਮੇਰੇ ਖਿਆਲ ਨਾਲ ਪੰਜਾਹ ਸੱਠ ਪੁਲਿਸ ਵਾਲੇ ਲੈ ਕੇ ਆਉਂਦੇ ਨੇ ਨਾਲ, ਕਿਉਂਕਿ ਬੜਾ ਸੀਰੀਅਸ ਕ੍ਰਾਈਮ ਸੀ ਬਾਈ, ਇੰਨਾ ਤਗੜਾ ਕੰਮ ਕਰਤਾ ਬਾਈ। ਬੰਦੇ ਦਾ ਸਾਈਕੋ ਮਾਈਂਡ ਦੇਖੋ, ਕਿਸੇ ਨੂੰ ਵੀ ਮਾਰ ਸਕਦਾ ਬਾਈ, ਕਟਰ ਲੈ ਕੇ ਜਿਹਦੇ ਮਰਜ਼ੀ ਪਿੱਛੇ ਪੈ ਸਕਦਾ, ਕਿਉਂਕਿ ਉਸ ਨੂੰ ਉਹਦੀ ਚੀਜ਼ ਮਜ਼ਾ ਆ ਰਿਹਾ ਸੀ। ਸੋ ਬਾਈ ਉਹ ਕੀ ਕਰਦੇ, ਉਹ ਜਦੋਂ ਪੁਲਿਸ ਆਉਂਦੀ ਹੈ, ਇਹ ਵੀ ਇੱਧਰੋਂ ਸ਼ਹਿਰੋਂ ਆਉਣ ਡਿਆ ਹੁੰਦਾ ਟਰੱਕ ਦੇ ਨਾਲ, ਇਹਨੂੰ ਗ੍ਰਿਫਤਾਰ ਕਰ ਲੈਂਦੇ ਆ। ਅਤੇ ਜਿਹਦੀ ਜਿਹੜੀ ਉਹ ਔਰਤ ਜਿਹਨੂੰ ਲਾਸਟ ਦੇ ਵਿੱਚ ਮਾਰਦਾ ਵਾ, ਉਹਦੀ ਲਾਸ਼ ਜਿਹੜੀ ਇਹਦੇ ਯਾਰਡ ਦੇ ਵਿੱਚ ਨਾ ਇਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ, ਉਹ ਨਾ ਐ ਟੰਗੀ ਹੁੰਦੀ, ਲੱਤਾਂ ਉਹਦੀਆਂ ਇੱਕ ਸਾਈਡ ਬੰਨੀਆਂ ਹੁੰਦੀਆਂ, ਬਾਹਾਂ ਇੱਕ ਸਾਈਡ ਬੰਨੀਆਂ ਹੁੰਦੀਆਂ, ਧੌਣ ਗੈਪ ਹੁੰਦੀ ਆ, ਉਹਦੇ ਪ੍ਰਾਈਵੇਟ ਪਾਰਟਸ ਗੈਪ ਹੁੰਦੇ ਨੇ। ਅਤੇ ਜਿਹਦੀ ਮਾਤਾ ਹੁੰਦੀ ਆ, ਉਹ ਇੱਕਦਮ ਬਾਈ ਚੀਕਾਂ ਮਾਰਦਾ ਉੱਥੇ, ਆ ਲਾ ਲਾ ਲਾ, ਸਾਰੀ ਪੁਲਿਸ ਉੱਧਰ ਆ ਜਾਂਦੀ, ਉਹ ਰੋਂਦਾ ਕੁਰਲਾਉਂਦਾ, ਫਿਰ ਇਹਨੂੰ ਮਾਰਦਾ ਉਹ ਵੀ ਯਾਰ ਤੂੰ ਮੇਰੀ ਮਾਂ ਨਾਲ ਇੰਨਾ ਮਾੜਾ, ਬਜ਼ੁਰਗ ਨਾਲ ਇੰਨਾ ਕਰ, ਤਾਂ ਵੀ ਨਹੀਂ ਮੰਨਦਾ, ਕਹਿੰਦਾ ਮੈਂ ਕੁਝ ਕੀਤਾ ਹੀ ਨਹੀਂ। ਮੰਨਦਾ ਕਿਉਂ ਨਹੀਂ? ਕਿਉਂਕਿ ਇਹ ਸਾਈਕੋ ਹੁੰਦਾ, ਹਰੇਕ ਗੱਲ ਨੂੰ ਬੜਾ ਸਲੀਮੀ ਦੇ ਨਾਲ ਕਹਿੰਦਾ ਮੈਂ ਜੋ ਕੁਝ ਮੈਂ ਕੁਝ ਕੀਤਾ ਹੀ ਨਹੀਂ। ਦੇਖੋ ਬਾਈ, ਇੰਨਾ ਕੁਝ ਕਰਕੇ ਕਹਿੰਦਾ ਮੈਂ ਨਹੀਂ ਕੁਝ ਕੀਤਾ, ਇਹ ਮੇਰੀ ਮਾਂ। ਤੇ ਜਿਹੜੇ ਕਾਮਿਕਸ ਪੜ੍ਹਦਾ ਹੁੰਦਾ ਫਿਰ ਉਵੇਂ। ਸੋ ਇਹ ਜਿਹੜੀ ਇੱਥੋਂ ਤੱਕ ਇਹਦੀ ਕਹਾਣੀ ਸੀ। ਲਾਸਟ ਉੱਨੀ ਸੌ ਸਤਵੰਜਾ, ਉੱਨੀ ਸੌ ਛੇ ਦੇ ਵਿੱਚ ਇਹਦਾ ਜਨਮ ਹੁੰਦਾ, ਉੱਨੀ ਸੌ ਚੁਰਾਸੀ ਤੱਕ ਇਹ ਜਿਉਂਦਾ, ਬਜ਼ੁਰਗ ਹੁੰਦਾ, ਹੁਣ ਇਹ ਦੁਨੀਆ ਤੇ ਨਹੀਂ ਰਿਹਾ ਮੇਰੇ ਖਿਆਲ ਨਾਲ। ਤੇ ਉੱਨੀ ਸੌ ਸਤਵੰਜਾ, ਉੱਨੀ ਸੌ ਛੇ ਤੋਂ ਲੈ ਕੇ ਉੱਨੀ ਸੌ ਸਤਵੰਜਾ ਤੱਕ ਇਹ ਬੰਦਾ ਫੜਿਆ ਨਹੀਂ ਜਾਂਦਾ। ਇੰਨੇ ਕਤਲ, ਦੋ ਲਗਭਗ ਦੋ ਸੌ ਕਤਲ ਕਰਦਾ। ਤੇ ਇਹਨੂੰ ਲੋਕਾਂ ਦੀ ਸਕਿਨ ਬੜੀ ਪਸੰਦ ਸੀ ਤੇ ਉਸ ਦੀਆਂ ਚੀਜ਼ਾਂ ਬਣਾਉਂਦਾ ਹੁੰਦਾ, ਮਾਸਕ ਬਣਾ ਲਿਆ, ਕੁਰਸੀ ਬਣਾ ਲਈ, ਮੇਜ਼ ਬਣਾ ਲਿਆ, ਲੈਂਪ ਬਣਾ ਲਿਆ। ਤੇ ਕੀ ਕਰਦਾ, ਇਹਦੀ ਮਾਂ ਦਾ ਜਿਹੜਾ ਚਬਾੜਾ ਸੀ ਨਾ ਆਹ ਵਾਲਾ, ਉਹ ਉਹਦਾ ਇਹਨੇ ਕੱਪ ਬਣਾਇਆ ਹੋਇਆ ਸੀ ਬਾਈ, ਉਹਦੇ 'ਚ ਰੋਟੀ ਖਾਂਦਾ ਸੀ। ਬਾਈ ਦੇਖੋ ਕਿਸ ਤਰ੍ਹਾਂ ਲੋਕਾਂ ਦਾ ਸਾਈਕੋ ਮਾਈਂਡ, ਤੇ ਇੰਨਾ ਗੰਦ ਇਹਦੇ ਘਰੇ, ਇੰਨੀ ਸਮੈਲ। ਸੋ ਇਸ ਤਰ੍ਹਾਂ ਦੇ ਯਾਰ ਬੰਦੇ ਵੀ ਦੇਖੋ ਦੁਨੀਆ 'ਤੇ ਪਏ ਨੇ। ਸੋ ਇਹ ਸੀ ਅੱਜ ਦੀ ਖਤਰਨਾਕ ਕਹਾਣੀ ਐਡਵਰਡ ਜੇਨ ਦੀ, ਇਹਦਾ ਰੀਅਲ ਸਟੋਰੀ। ਇਸ ਦਾ ਨਾਂ ਦਾ ਹੰਟਰ ਸੀਕਰੇਟ ਆਫ ਸਿਕਨੈਸ ਦੇ ਨਾਂ ਤੋਂ ਨੈਟਫਲਿਕਸ 'ਤੇ ਪਈ ਆ, ਅੱਠ ਇਹਦੇ ਐਪੀਸੋਡ ਨੇ। ਜੇਕਰ ਤੁਸੀਂ ਜਾ ਕੇ ਵੇਖੋ, ਤੁਹਾਡੀ ਇੱਕ ਵਾਰੀ ਰੂਹ ਕੰਬ ਜੂਗੀ ਬਾਈ, ਇੰਨਾ ਬਰੂਟਲ ਬੰਦਾ ਸੀ। ਸੋ ਇਸ ਤੋਂ ਸਾਨੂੰ ਥੋੜ੍ਹੀ ਜਿਹੀ ਸਿੱਖਿਆ ਇਹ ਮਿਲਦੀ ਆ ਵੀ ਜਿਹੜੇ ਸਾਈਕੋ ਬੰਦੇ ਆ, ਉਹਨਾਂ ਤੋਂ ਥੋੜ੍ਹਾ ਦੂਰ ਰਹਿਣਾ ਚਾਹੀਦਾ ਰੀਅਲ ਜ਼ਿੰਦਗੀ ਦੇ ਵਿੱਚ। ਬਿਨ ਵਜ੍ਹਾ ਕਿਸੇ ਦੇ ਘਰੇ ਨਹੀਂ ਜਾਣਾ ਚਾਹੀਦਾ। ਜਿਹੜਾ ਬੰਦਾ ਇਕੱਲਾ ਰਹਿੰਦਾ, ਜਿੰਨਾ ਚਿਰ ਜਿੰਨਾ ਚਿਰ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਓਨਾ ਚਿਰ ਕਿਸੇ ਦੇ ਘਰ ਨਾ ਜਾਓ। ਬੀ ਸੇਫ, ਜਿੰਨੀ ਤੁਸੀਂ ਸੇਫਟੀ ਰੱਖੋਗੇ ਓਨਾ। ਅਤੇ ਇਹਦੇ ਤੋਂ ਸਿੱਖਣ ਨੂੰ ਇਹ ਮਿਲਦਾ ਕਿ ਪਾਪੀ ਕੋ ਪਾਪ ਪਿਆਰਾ, ਵੀ ਪਾਪ ਦੀ ਕਹਾਣੀ ਕਿੱਥੋਂ ਤੱਕ ਜਾ ਸਕਦੀ, ਲੋਕ ਕਿੱਥੋਂ ਤੱਕ ਗਿਰੇ ਨੇ, ਕਿੱਥੋਂ ਤੱਕ ਪਾਪ ਕਰ ਸਕਦੇ ਨੇ, ਕਿੱਥੋਂ ਤੱਕ ਸੋਚ ਸਕਦੇ ਨੇ ਬਾਈ। ਸੋ ਸਟੋਰੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੈਂ ਉੱਪਰ ਪਾਰਟਸ ਵੀ ਲਾਏ ਨੇ ਤਾਂ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਸੋ ਧੰਨਵਾਦ। ਮੈਂ ਫਰੀ ਬੈਠਾ, ਮੈਂ ਥੋੜ੍ਹਾ ਟਰੈਵਲ ਨਹੀਂ ਕਰ ਰਿਹਾ ਅਤੇ ਕਿਉਂਕਿ ਮੈਂ ਥੋੜ੍ਹਾ ਜਿਹਾ ਅਭਿਆਸ ਕਰ ਰਿਹਾ, ਸੋ ਅਬਸੈਸ ਦੇ ਵਿੱਚ ਮੇਰਾ ਮਾਈਂਡ ਸੈਟ ਥੋੜ੍ਹਾ ਜਿਹਾ ਖੁੱਲ੍ਹ ਕੇ ਆਪਾਂ ਨਹੀਂ ਗੱਲ ਕਰ ਸਕਦੇ ਕਿਉਂਕਿ that is point of ਤੇ ਮੇਰਾ ਮਾਈਂਡ ਸੈਟ ਥੋੜ੍ਹਾ ਇਵੇਂ ਹੋਇਆ ਪਿਆ। ਬਾਕੀ ਮੈਂ ਆਪਣਾ ਮਹਾਰਾਜ ਦੀ ਕਿਰਪਾ ਨਾਲ ਅਭਿਆਸ ਕਰ ਰਿਹਾ, ਤਾਂ ਮੈਂ ਸੋਚਿਆ ਵਿਹਲੇ ਨਹੀਂ ਬਹਿਣਾ ਚਾਹੀਦਾ, ਕੋਈ ਨਾ ਕੋਈ ਐਕਟੀਵਿਟੀ ਕਰਦੇ ਰਹਿਣਾ ਚਾਹੀਦਾ, ਸਿੱਖਣਾ ਚਾਹੀਦਾ। ਦੁਨੀਆ 'ਤੇ ਆਏ ਹੋ, ਐਸੀਆਂ ਸਟੋਰੀਜ਼ ਸੁਣੋ, ਦੇਖੋ, ਸਿੱਖੋ ਅਤੇ ਗੁਰਬਾਣੀ ਪੜ੍ਹੋ, ਬਾਣੇ ਬਾਣੀ ਦੇ ਨਾਲ ਜੁੜੋ। ਸੋ ਇਹੋ ਸਭ ਤੋਂ ਵੱਡੀ ਕਿਰਿਆ ਵਾ। ਨਾਮ ਦੀ ਪਾਵਰ ਜਿਹੜੀ ਆ ਸਭ ਤੋਂ ਵੱਡੀ ਆ, ਉਹ ਵੀ ਆਪਾਂ ਹੌਲੀ ਹੌਲੀ ਗੱਲਾਂ ਨਾਮ ਦੀਆਂ ਜਿਹੜੀਆਂ ਪਹਿਲਾਂ ਇਹਨਾਂ ਤੋਂ ਦੇਖੀਏ ਵੀ ਕਿਵੇਂ ਤਾਂ ਸੁਰਤੀ ਜਾਂਦੀ ਆ। ਧੰਨਵਾਦ।